ਜਦੋਂ ਤੁਸੀਂ namdhari ਇਤਿਹਾਸ ਨੂੰ ਪੜ੍ਹੋਗੇ ਨਾ, ਸ੍ਰੀ ਸਤਿਗੁਰੂ ਪ੍ਰਤਾਪ ਸਿੰਘ ਸੱਚੇ ਪਾਤਸ਼ਾਹ ਦਾ ਜੀਵਨ ਨਗਰ ਦੇ ਇਲਾਕੇ 'ਚ ਅੰਮ੍ਰਿਤਸਰ ਮੇਲਾ ਸੀ ਸਾਧ ਸੰਗਤ ਜੀ। ਅੰਮ੍ਰਿਤ ਵੇਲਾ ਹੈ, ਆਸਾ ਦੀ ਵਾਰ ਦਾ ਕੀਰਤਨ ਗੂੰਜਦਾ ਪਿਆ, ਸਾਰੇ ਦੇਵੀ ਦੇਵਤੇ ਸੁਣਦੇ ਨੇ ਪਏ ਸਾਧ ਸੰਗਤ ਜੀ। ਓਹੋ, ਸੰਗਤ ਤੋਂ ਇੱਕ ਗੁਰਸਿੱਖ ਉੱਠਿਆ, ਮਸਤਾਨਾ ਹੋ ਗਿਆ, ਚੀਕਾਂ ਵੱਜਣ ਲੱਗ ਪਈਆਂ। ਸ੍ਰੀ ਸਤਿਗੁਰੂ ਪ੍ਰਤਾਪ ਸਿੰਘ ਸੱਚੇ ਪਾਤਸ਼ਾਹ ਆਪਣੇ ਆਸਣ ਤੇ ਵੀ ਉਹਨੇ ਆ ਕੇ ਮਾਲਾ ਖੋਹ ਲਈ, ਮਾਲਾ ਖੋਹ ਲਈ ਮਸਤਾਨੀ ਬਿਰਤੀ 'ਚ। ਏ, ਤੂੰ ਕਿਹਦਾ ਧਿਆਨ ਧਰਨਾ ਪਿਆ? ਅਸੀਂ ਤੇ ਤੇਰਾ ਧਿਆਨ ਧਰ, ਤੂੰ ਕਿਹਦਾ ਧਿਆਨ ਧਰਨਾ ਪਿਆ? ਸ੍ਰੀ ਸਤਿਗੁਰੂ ਪ੍ਰਤਾਪ ਸਿੰਘ ਜੀ, ਜਿਹੜਾ ਤੁਸੀਂ ਮੇਰਾ ਕਰ ਦਿਓ, ਮੈਂ ਤੁਹਾਡਾ ਧਿਆਨ ਧਰਨਾ ਪਿਆ ਸਾਧ ਸੰਗਤ ਜੀ। ਤੁਹਾਡੀ ਮਹਾਨਤਾ ਸਾਧ ਸੰਗਤ ਜੀ। ਇਹ ਆਉਂਦੇ ਆਉਂਦੇ ਮੇਰੇ ਮਨ 'ਚ ਗੱਲ ਆ ਗਈ ਸੀ, ਮੈਂ ਸਾਧ ਸੰਗਤ ਜ਼ਰੂਰ ਅਰਜ਼ ਕਰਾਂਗਾ ਗੁਰੂ ਦੇ ਪਿਆਰਿਓ, ਜਿਹੜਾ ਤੁਸੀਂ ਆਹ ਤੁਹਾਡੇ ਕਦਮ, ਆਹ ਤੁਹਾਡੇ ਸੁਆਸ, ਆਹ ਤੁਹਾਡਾ ਸਮਾਂ, ਆਹ ਤੁਹਾਡੀ ਕਿਰਤ, ਸਾਰੀ ਲੇਖੇ ਲੱਗਦੀ ਹੈ ਵੀ ਸਾਧ ਸੰਗਤ। ਜਦੋਂ ਤੁਸੀਂ ਘਰੋਂ ਤੁਰ ਪੈਂਦੇ ਹੋ ਨਾ, ਉਦੋਂ ਹੀ ਸਤਿਗੁਰੂ ਤੁਹਾਡਾ ਧਿਆਨ ਧਰਦੇ ਨੇ ਸਾਧ ਸੰਗਤ ਜੀ, ਉਦੋਂ ਹੀ ਧਿਆਨ ਧਰਦੇ ਨੇ ਗੁਰੂ ਦੇ ਪਿਆਰਿਓ।